ਆਪਣੀ ਚਿੱਤ ਤੋਂ ਬਾਤ ਕਰਤਾਸਪੁਰ ਲੋਕ ਸਭਾ ਮੈਂਬਰ ਜਿੱਤਣ ਵਾਲੇ ਕਾਂਗਰਸੀ ਉਮੀਦਵਾਰ ਸੁਖਿੰਦਰ ਸਿੰਘ ਦਾਵ ਨੇ ਗਰਦਾਸਪੁਰ ਲੋਕਾਂ ਦਾ ਕੀਤਾ ਧੰਨਵਾਦ ਅਮਰਤਪਾਲ ਸਿੰਘ ਦੀ ਜਿੱਤ ਪਰ ਵੀ ਬੋਲੇ ਸੁਖਿੰਦਰ ਰੰਧਾਵਾ ਗੁਰਦਾਸਪੁਰ ਤੋਂ ਲੋਕ ਸਭਾ ਜਿੱਤਨ ਤੋਂ ਬਾਅਦ ਸੁਖਿੰਦਰ ਸਿੰਘ ਰੰਧਾਵਾ ਨੇ ਵੋਟਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਭਾਰਤ ਵਿੱਚ ਗਠਬੰਧਨ ਇੰਡੀਆ ਦੀ ਸਰਕਾਰ ਬਣੇਗੀ ਅਤੇ ਉਹਨਾਂ ਨੇ ਅਮਰਤਪਾਲ ਸਿੰਘ ਦੀ ਜਿੱਤ ਤੇ ਵੀ ਚੁਟਕੀ ਲੈਂਦੇ ਹੋਏ ਕਿਹਾ ਕਿ ਪੰਜਾਬ ਫਿਰ ਕਿਤੇ ਮੋੜ ਕਾਲੇ ਦੌਰ ਵੱਲ ਨਾ ਆ ਜਾਵੇ ਉਹਨਾਂ ਨੇ ਏਜੰਸੀਆਂ ਤੋਂ ਸਤਰਕ ਰਹਿਣ ਲਈ ਪੰਜਾਬੀਆਂ ਨੂੰ ਅਪੀਲ ਕੀਤੀ ਇਸ ਮੌਕੇ ਸੁਖਿੰਦਰ ਸਿੰਘ ਰੰਧਾਵਾ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕਾਂ ਤੇ ਸਦਾ ਅਰਿਣੀ ਰਹਿਣ ਚੰਨਾ ਨੇ ਉਹਨਾਂ ਨੂੰ ਐਟੀਵਿਟੀ ਚਿਤ ਦਵਾਈ ਉਹਨਾਂ ਨੇ ਕਿਹਾ ਕਿ ਉਹ ਗੁਰਦਾਸਪੁਰ ਅਤੇ ਪੰਜਾਬ ਦੇ ਸੈਂਟਰ ਚ ਜਾ ਕੇ ਮਸਲੇ ਉਠਾਉਣਗੇ ਜੇ ਉਹ ਵੀ ਮੁੱਦੇ ਨੇ ਉਹਨਾਂ ਨੂੰ ਹਲ ਕਰਾਉਣ ਦਾ ਯਤਨ ਕਰਨਗੇ ਇਸ ਮੌਕੇ ਉਹਨਾਂ ਨੇ ਪ੍ਰੈਸ ਦਾ ਵੀ ਸ਼ੁਕਰੀਆ ਕੀਤਾ ਇਹ ਪੰਜਾਬ ਦੀ ਔਰ ਖਾਸ ਕਰਕੇ ਗੁਰਦਾਸਪੁਰ ਵਾਲਿਆਂ ਨੂੰ ਜਿੱਤ ਹੋਈ ਜੀ ਜੀ ਔਰ ਇਹ ਜਿੱਤ ਜਿਹੜੀ ਜਬ ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਨੇ ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇੱਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਤੁਹਾਡਾ ਯੋਗਦਾਨ ਕੀ ਹੈਗਾ ਮੇਰੀ ਜਿੱਤ 'ਚ। ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮ.ਐਲ.ਏ ਰਹੇ ਨੇ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕर्चे ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਮੈਂ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਭੁੱਲ ਸਕਦਾ ਪਹਿਲੋਂ ਡੇਰਾ ਪਾਪਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਤਕਰੀਬ ਵੋਟਾਂ ਦੇ ਜਿਤਾ ਕੇ ਬਹੁਤ </body>ਤੇ ਜਿੱਤ ਹਾਸਲ ਕੀਤੀ ਆ ਔਰ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਉਹਨਾਂ ਬੜੀ ਪੂਰੀ ਤਰ੍ਹਾਂ ਹਰਾਇਆ ਜਿਹੜੇ ਵਿੱਚ ਤੁਸੀਂ ਵੇਖੋ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਦੋਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਵੋਟਾਂ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਬੀਜੇਪੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈਅንስ ਆ ਇੱਕ ਸਿੱਧ ਹੋ ਗਿਆ ਕਿ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅንስ ਸੀਗਾ ਇੰਟਰਨਲ ਅਲਾਈਅንስ ਉਹ ਗੁਰਦਾਸਪੁਰ ਦੇ ਵਿੱਚ ਸਾਹਮਣੇ ਹੋ ਕੇ ਆਇਆ ਤੇਰਾ ਜੀ ਉਹਦੇ ਬਿਆਨ ਨੂੰ ਕਿਦਾ ਵੇਖਦੇ ਹੋ ਜੀ ਜਿਹੜੇ ਕਿੱਕਲੀ ਪਾਉਂਦੇ ਸੀ ਜੀ ਕਿੱਕਲੀ ਪਾਉਂਦੇ ਸੀ ਜਿਹੜੀ ਕਿੱਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਢੀ ਵੇਖੋ ਚੀਫ ਮਿਨਿਸਟਰ ਹੋਣਾ ਹੁਣ ਆਪਾਂ ਥੋੜੀ ਜਿਹੀ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਜੀ ਕਿਵੇਂ ਜਿਹੜੇ ਜਿੱਥੇ ਲੋਕੀਆਂ ਕੋਈ ਗਰੰਟਰ ਗਰੰਟਰ ਰੁਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੁਕੇ ਨੇ ਉਹਨਾਂ ਨੂੰ ਲੈ ਕੇ ਅੱਗੇ ਜਾਣਾ ਜਿਹੜਾ ਫਰਦਾਸਪੁਰ ਦੇ ਕੰਮ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਕੇ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਮਤਬਾਜ਼ੀ ਕਰਨੀ ਜਾਂ ਟਿਸ਼ਕਰ ਬਾਜ਼ੀ ਕਰਨੀ ਜਾਂ ਜੁਮਲੇ ਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ 'ਚ ਜਾ ਕੇ ਆਪਣੇ ਸਟੇਟ ਦੀ ਗੱਲ ਕਰੋ ਆਪਣੇ ਦੇਸ਼ ਦੀ ਗੱਲ ਕਰੋ ਤੇ ਆਪਣੇ ਇਲਾਕੇ ਦੀ ਗੱਲ ਕਰੋ ਜਿੱਥੋਂ ਤੁਸੀਂ ਐਮ.ਪੀ ਬਣ ਕੇ ਅੰਮ੍ਰਿਤਪਾਲ ਜਿੰਦੂ ਕਿਹਾ ਵੇਖਦੇ ਹੋ ਅੰਮ੍ਰਿਤਪਾਲ ਜਿੰਦੂ ਕਿਹਾ ਅੰਮ੍ਰਿਤਪਾਲ ਜਿੰਦੂ ਦੇਖੋ ਜਿੱਥੇ ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਲੋਕਾਂ ਜਿਹਨੂੰ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫੇਰ ਨਾ ਕਿਸੇ ਮੁੜ ਕੇ ਉਸ ਤੌਰ ਤੇ ਚਲਾ ਜਾਏ ਇਹ ਏਜੰਸੀਆਂ ਨੇ ਜਾਂ ਹੋਰਾਂ ਨੇ ਜਿਹੜੇ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣਾ ਚਾਹੀਦਾ ਪੰਜਾਬ ਦੀ ਜਿਹੜੀ ਸ਼ਾਂਤੀ ਭਾਈਚਾਰਕ ਸਾਂਝ ਆ ਇਹ ਬਰਕਰਾਰ ਰਹਿਣੀ ਚਾਹੀਦੀ ਆ ਇੱਥੇ ਗੈਂਗਸਟਰਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਉਸ ਸ਼ਕਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਕੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਆ ਕੋਈ ਬਾਕੀ ਇਨੀ ਗੱਲ ਜੋ ਕਿੰਦਾ ਦੇ ਦੇ ਕਿਵੇਂ ਦੀ ਹੈ ਤੇ ਇੰਡੀਆ ਅਲਾਈਅੰਸ ਦੀ ਗਵਰਨਮੈਂਟ ਬਣੇਗੀ ਤੋਂ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਹਿੰਦੁਸਤਾਨ 'ਚ ਉਹਨਾਂ ਨੇ ਬਿਹੇਵ ਕੀਤਾ ਉਹਦੇ 'ਚ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਹਾਂਜੀ ਹਾਂਜੀ ਔਰ ਜਿਹੜਾ ਇੰਡੀਆ ਆਲਾਈਂਸ ਆ ਇੰਡੀਆ ਬਲੌਕ ਆ ਉਹ ਵੀ ਫੇਵਰ 'ਚ ਪਾਈਆਂ ਕਿ ਉਹਨਾਂ ਨੇ ਇਹ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹਣਾ ਕਿ ਬੜੀ ਜ਼ਰੂਰੀ ਸੀ ਕਿ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ ਵਨ ਵਨ ਨੇਸ਼ਨ ਵਨ ਰੈਡਕਸ਼ਨ ਵਨ ਦਾ ਮਤਲਬ ਜੇ ਤਿੰਨ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਜੇ ਬਾਕੀ ਹੁੰਦੀਆਂ ਜੋ 3 ਸਾਲ ਨਿਕਲ ਜਾਣਾ ਸੀ ਇਸ ਕਰਕੇ ਦੇਸ਼ ਬਚ ਗਿਆ ਔਰ ਦੇਸ਼ ਬਚਾਵਾਂਗੇ ਅਕਾਲੀ ਦਲ ਨੂੰ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾ ਦੇਖਦੇ ਹੋ ਅਕਾਲੀ ਦਲ ਨੂੰ ਫੈਸਲਾ ਦਿੱਤਾ ਲੋਕ ਆ ਅਕਾਲੀ ਦਲ ਜਿਹੜਾ ਉਹ ਆਪਣਾ ਬੇਸ ਕਵਾ ਬੈਠਾ ਔਰ ਮੇਰੇ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਜੋ ਵਿਕਰਮ ਮਜੀਠੀਆ ਜਿਨੇ ਆਪਣੀ ਭੈਣ ਦਾ ਘਰ ਵੀ ਜੀ ਦਾ ਉਹਦਾ ਜੀਜਾ ਜਿਹੜਾ ਕਾਲੀ ਦਲ ਦਾ ਪ੍ਰਧਾਨ ਸੀ ਜੇ ਕਾਲੀ ਦਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਬਿਕਰਮ ਮਜੀਠੀ ਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਵਿਰੋਧੀਆਂ ਪੰਜਾਬ ਵਿਰੋਧੀਆਂ ਸਿੱਖ ਵਿਰੋਧੀਆਂ ਭਾਜਪਾ ਨੂੰ ਕੋਈ ਵੀ ਸੀਟ ਨਹੀਂ ਮਿਲੇਗੀ ਜਿੰਦੋਂ ਰਹਿ ਗਈ ਤੇ ਪਹਿਲਾਂ ਕਿਹੜੀ ਮਿਲਦੀ ਸੀ ਤੁਹਾਡੇ ਬਟਾਲੇ 'ਚੋਂ ਤੁਹਾਡਾ ਹੀ ਜਿਹੜਾ ਜਿਹੜਾ ਬੜੀ ਕਹਿੰਦਾ ਸੀ ਗੱਲਾਂ ਮਾਰਦਾ ਉਹ ਆਪਣੇ ਵਾਰਡ ਚੋਂ 98 ਵੋਟਾਂ ਤੇ ਹੜ ਗਿਆ ਪਹਾਰ ਗਿਆ ਆਮ ਆਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀਗੇ ਸਰਵੇ ਦੇ ਵਿੱਚ ਦਾ ਚਾਰ ਉਹ ਤੇ ਪੰਜ ਵੀ ਦੇ ਸਕਦੇ ਨੇ ਔਰ ਸਭ ਤੋਂ ਨੰਬਰ 1 ਤੇ ਉਹ ਦਿੰਦੇ ਸੀ ਗੁਰਦਾਸਪੁਰ ਦੀ ਜਿਹੜੀ ਤਕਾਹ ਕੇ ਹਰਾਈ ਆ ਇਹ ਕਰਕੇ ਤਗੜੇ ਹੋਵੋ ਤੁਹਾਡਾ ਬਹੁਤ ਧੰਨਵਾਦ ਧੰਨਵਾਦ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਇੱਕ ਪਟਾਲੇ ਚ ਬਹੁਤ ਵੇਰ ਔਰ ਬੜੀ ਵਧੀਆ ਤਰੀਕੇ ਦੇ ਨਾਲ ਤੁਸੀਂ ਜਰਨਲਿਜ਼ਮ ਕੀਤੀ ਆ ਆਪਣੀ ਤੁਸੀਂ ਬਾਇਸਡ ਜਿਹੜੀ ਕਿਸੇ ਵੀ ਚੈਨਲ ਨੇ ਬਾਇਸਡ ਨਹੀਂ ਕੀਤੀ ਕਿਸੇ ਸਰਕਾਰ ਦੀ ਫੇਵਰਚ ਨਹੀਂ ਕੀਤੀ ਜੋ ਜੈਕਟਿਵ ਫੈਕਚੁਅਲ ਪੋਜੀਸ਼ਨ ਸੀ ਉਹ ਤੁਸੀਂ ਲੋਕਾਂ ਚ ਲਿਆਂਦੀ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਬੰਨ ਕੌਣ ਜਾ ਰਹੇ ਨੇ ਮਤੰਦ ਤੋਂ ਪੀਆਮ ਕੌਣ ਬੰਨ ਜਾ ਰਹੇ ਨੇ ਦੇਖੋ ਹੁਣ ਮੀਟਿੰਗ ਹੋਏਗੀ ਤੁਹਾਨੂੰ ਜਰੂਰ ਸਾਰਿਆਂ ਨੂੰ ਪਤਾ ਲੱਗੇਗਾ